ਸਤਿਕਾਰਯੋਗ ਸੱਜਣੋ, ਕੇਸਰੀ, ਕਵਿਤ, ਬੈਂਤ, ਛੰਦ ਗਾਣ ਜੀ। ਬੈਂਤ ਛੰਦ ਵੀ ਗਾਇਆ, ਕੇਸਰੀ ਵੀ ਗਾਉਣ, ਕਵਿਤ ਵੀ ਗਾਉਣ, ਇੰਨੀ ਅਪਾਰ ਖੁਸ਼ੀ ਹੋ ਗਈ ਪਾਲੀ। ਲੈ ਹੁਣ ਇਹ ਖੁਸ਼ੀ ਹੋਣ ਤੋਂ ਬਾਅਦ ਰਾਜਾ ਆਤਮ ਕਹਿੰਦਾ ਹੈ ਆਪ ਦੀ ਰਾਣੀ ਨੂੰ, ਕਹਿੰਦਾ ਰਾਣੀਏ ਹੁਣ ਐ ਦੱਸ, ਐਸ ਕੁੜੀ ਦਾ ਨਾਂ ਕੀ ਧਰੀਏ, ਨਾਂ ਕੀ ਧਰੀਏ? ਕੋਈ ਕੁਛ ਆਖੇ, ਕੋਈ ਕੁਛ ਆਖੇ। ਤਾਂ ਰਾਣੀ ਕਹਿਣ ਲੱਗੀ, ਧੋਬਣ ਕਹਿਣ ਲੱਗੀ, ਰਾਣੀ ਧੋਬਣ ਕਹਿਣ ਲੱਗੀ ਕਿ ਐਂ ਕਰੋ, ਇਹਦਾ ਮੁੱਖ ਹੈ ਨਾ ਜਿਹੜਾ ਚੰਦਰਮਾ ਲੱਗਦਾ, ਸੱਸੀ ਵਰਗਾ ਲੱਗਦਾ। ਸੱਸੀ ਚੰਦਰਮਾ ਨੂੰ ਕਹਿੰਦੇ ਆ, ਕਿ ਸੱਸੀ ਵਰਗਾ ਲੱਗਦਾ ਹੈ, ਆਪਾਂ ਨਾਮ ਇਹਦਾ ਸੱਸੀ ਧਰ ਦਿੰਦੇ ਆ। ਲੈ ਸਤਿਕਾਰਯੋਗ ਸੱਜਣੋ, ਉਹਦਾ ਨਾਂ ਸੱਸੀ ਧਰ ਦਿੱਤਾ ਗਿਆ ਕੁੜੀ ਦਾ। ਦਿਨ ਆਵੇ ਰਾਤ ਜਾਵੇ, ਰਾਤ ਆਵੇ ਦਿਨ ਜਾਵੇ, ਸਮਾਂ ਆਪਦੇ ਚੱਕਰ ਨਾਲ ਬਾਬਾ ਮਾਨ ਸਿੰਘ ਚੱਲਦਾ ਗਿਆ, ਚੱਲਦਾ ਗਿਆ। ਕੁੜੀ ਜਵਾਨ ਹੁੰਦੀ ਗਈ, ਹੁੰਦੀ ਗਈ, ਤਾਂ ਅਖੀਰ ਨੂੰ ਟੀਨ ਏਜ ਵਿੱਚ ਆ ਗਈ, ਟੀਨ ਏਜ ਵਿੱਚ ਆ ਗਈ। ਟੀਨ ਏਜ ਕਹਿੰਦੇ ਆ 18 ਸਾਲਾਂ ਤੋਂ ਉੱਪਰ ਵਾਲੀ ਨੂੰ, ਜਿੱਥੇ 11, 12, 13, 13 ਸਾਲਾਂ ਤੋਂ ਲੈ ਕੇ 19 ਸਾਲਾਂ ਤੱਕ ਟੀਨ ਏਜ ਹੁੰਦੀ ਹੈ, ਜਿਹੜੀ ਨੂੰ ਕਿ ਆਪਾਂ ਸਾਰਿਆਂ ਨਾਲੋਂ ਖਤਰਨਾਕ ਏਜ ਮੰਨਦੇ ਹਾਂ, ਕਿ ਉਸ ਉਮਰ ਦੇ ਵਿੱਚ ਬੰਦਾ ਜਿਹੀਆਂ ਜਿਹੀਆਂ ਆਦਤਾਂ ਗ੍ਰਹਿਣ ਕਰਦਾ ਉਹ ਪੱਕ ਜਾਂਦੀਆਂ, ਚਾਹੇ ਤਾਂ ਉਹ ਮਾੜੀਆਂ ਕਰ ਲੇ, ਚਾਹੇ ਉਹ ਚੰਗੀਆਂ ਕਰ ਲੇ, ਉਹ ਪੱਕ ਜਾਂਦੀਆਂ ਕਹਿੰਦੇ। ਤੇ ਆਪਾਂ ਨੂੰ ਵੀ ਸਾਰਿਆਂ ਨੂੰ ਇਹੀ ਇੱਕ ਤਰ੍ਹਾਂ ਦੀਆਂ ਹਦਾਇਤਾਂ ਹੁੰਦੀਆਂ ਬਜ਼ੁਰਗਾਂ ਵੱਲੋਂ ਕਿ ਭਾਈ ਆਹ ਉਮਰ ਹੈ ਨਾ ਜਿਹੜੀ, ਇਹਦੇ ਵਿੱਚ ਬੱਚਿਆਂ ਦਾ ਖਾਸ ਧਿਆਨ ਰੱਖੀਦਾ। ਲੈ ਟੀਨ ਏਜ ਵਿੱਚ ਆਈ ਆ ਸਤਿਕਾਰਯੋਗ ਸੱਜਣੋ, ਤੇ ਕੁੜੀ ਤੇ ਜੋਬਨ ਆਇਆ। ਮਹਾਰਾਜ ਜੀ ਤੋਂ ਮਾਫੀ ਚਾਹਾਂਗੇ, ਕਿਉਂਕਿ ਇਹ ਜਿਹੜੀਆਂ ਨਾ ਇਸ਼ਕੀ ਗਾਥਾਵਾਂ ਨੇ, ਚਾਹੇ ਤਾਂ ਹਕੀਕੀ ਨੇ ਤੇ ਚਾਹੇ ਉਹ ਮਜਾਜੀ ਨੇ, ਇਹਦੇ ਵਿੱਚ ਰਸ ਹੈ ਜਿਹੜਾ ਉਹ ਸ਼ਿੰਗਾਰ ਰਸ ਭਾਰੂ ਹੁੰਦਾ ਹੈ, ਸ਼ਿੰਗਾਰ ਰਸ ਭਾਰੂ ਹੁੰਦਾ ਤੇ ਉਹ ਫਿਰ ਕਰਨਾ ਹੀ ਪੈਂਦਾ। ਲੋ ਸਤਿਕਾਰਯੋਗ ਸੱਜਣੋ, ਜਦੋਂ ਕੁੜੀ ਦੇ ਉੱਤੇ ਜੋਬਨ ਆਇਆ, ਜ਼ੁਲਫਾਂ ਗੱਜ ਗੱਜ ਲੰਮੀਆਂ ਹੋ ਗਈਆਂ ਕੁੜੀ ਦੀਆਂ, 5.5 ਫੁੱਟ ਤੋਂ ਉੱਪਰ ਕੱਦ ਹੋ ਗਿਆ ਕੁੜੀ ਦਾ, ਤੇ ਸਰੀਰ ਆ ਚਿੱਟੀਆਂ ਘੋੜੀਆਂ ਵਾਂਗੂ ਲਸ਼ਕਾਰੇ ਮਾਰਦਾ। ਤੇ ਆਸੇ-ਪਾਸੇ ਗੱਲਾਂ ਹੋ ਗਈਆਂ ਕਿ ਅੱਤੇ ਧੋਬੀ ਦੇ ਘਰੇ ਕੁੜੀ ਨੇ ਜਨਮ ਲਿਆ, ਕੁੜੀ ਜਵਾਨ ਹੋਈ ਹੈ, ਕਿਆ ਰੱਬ ਨੇ ਰੂਪ ਦਿੱਤਾ। ਸਤਿਕਾਰਯੋਗ ਸੱਜਣੋ, ਦੋ ਗੱਲਾਂ ਵੱਲ ਬਾਬਾ ਜੀ ਹਰੇਕ ਬੰਦਾ ਦੇਖਦਾ, ਮਿਡਲ ਵਾਲੇ ਬੰਦੇ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਹੁੰਦਾ। ਜਾਂ ਤਾਂ ਜਿਹੜਾ ਜਮਾ ਮੇਰੇ ਵਰਗਾ ਭੈੜੇ ਬਥਾੜ ਵਾਲਾ ਹੋਵੇ, ਉਹਦੇ ਕੰਨੀ ਲੋਕ ਬਾਹਲਾ ਵੇਖਦੇ ਆ ਕਿ ਕਹੀ ਜੀ ਰੂਹ ਬਣਾਈ ਆ ਰੱਬ ਨੇ, ਤੇ ਜਾਂ ਫਿਰ ਉਹ ਚੰਦਰਮਾ ਵਰਗਾ ਹੋਵੇ, ਉਹਦੇ ਕੰਨੀ ਫਿਰ ਲੋਕ ਬਾਹਲਾ ਵੇਖਦੇ ਆ ਬਾਬਾ। ਤੇ ਵਿਚਾਲੜੇ ਬੰਨੀ ਤਾਂ ਵਿਚਾਰੇ ਬੰਨੀ ਘੱਟ ਵੱਧ ਹੀ ਦੇਖਦਾ ਕੋਈ, ਤੇ ਵੀ ਠੀਕ ਆ ਯਾਰ, ਫਿਰਦੇ ਆ ਫਿਰਦੇ ਆ। ਤੇ ਪਰ ਕੁੜੀ ਦੇ ਹੁਸਨ ਆਇਆ, ਕੁੜੀ ਦੇ ਹੁਸਨ ਦੀਆਂ ਗੱਲਾਂ ਗਲੀ ਗਲੀ ਮਹੱਲੇ ਮਹੱਲੇ ਹੋਣ ਦੀਆਂ ਹੁੰਦੀਆਂ। ਉਸ ਕਚਹਿਰੀ ਵਿੱਚ ਪਹੁੰਚ ਗਿਆ। ਕਿਹੜੀ ਕਚਹਿਰੀ? ਜਿਹੜੀ ਪਿੰਡ ਦੀ ਅਸਲੀ ਸੱਥ ਹੁੰਦੀ ਹੈ, ਉਹ ਵੱਡੀ ਕਚਹਿਰੀ ਹੁੰਦੀ ਹੈ ਪਿੰਡ ਦੀ। ਉੱਥੇ ਸਾਰੇ ਪਿੰਡ ਦੀਆਂ ਚੰਗੀਆਂ, ਸਾਰੇ ਪਿੰਡ ਦੀਆਂ ਮਾੜੀਆਂ, ਪੱਕੇ ਤਕੀਏ 'ਚ ਗੱਲਾਂ ਹੁੰਦੀਆਂ ਮੱਖਣਾ। ਪਹਿਲਾਂ ਕੱਚੇ 'ਚ ਹੁੰਦੀਆਂ ਸੀ, ਹੁਣ ਪੱਕੇ 'ਚ ਹੁੰਦੀਆਂ। ਉੱਥੇ ਫਿਰ ਗੱਲਾਂ ਹੁੰਦੀਆਂ ਤੇ ਗੱਲਾਂ ਕੀ ਕਰਦੇ ਨੇ ਬਾਬੇ ਖੁੰਡਾਂ ਤੇ ਬਹਿ ਕੇ। ਮੰਨਦੇ ਆ ਕਿ ਹੁਣ ਖੁੰਡਾਂ ਵਾਲਾ ਸਮਾਂ ਨਹੀਂ ਰਿਹਾ, ਪਰ ਪਹਿਲਾਂ ਤਾਂ ਖੁੰਡਾਂ ਤੇ ਬਹਿ ਕੇ ਹੀ ਗੱਲਾਂ ਕਰਦੇ ਸੀ। ਉਸ ਤਰ੍ਹਾਂ ਦੀ ਵਾਰਤਾ, ਕੁੜੀ ਦੇ ਰੰਗ ਰੂਪ ਦੀਆਂ ਸਿਫਤਾਂ ਜਿਵੇਂ ਉਹ ਬਾਬੇ ਕਰਦੇ ਆ, ਹੇ ਇੰਜ ਸਰਵਣ ਕਰਨਾ ਜੀ।
ਓ ਖੁੰਡਾਂ ਉੱਤੇ ਬੈਠ ਲੋਕੀ ਗੱਲਾਂ ਕਰਦੇ, ਹੈ ਪੁਰਾਣੀ ਰੀਤ ਜੀ। ਸੂਰਤ ਪਿਆਰੀ ਵੇਖ ਹੌਂਕੇ ਭਰਦੀ, ਕਿੰਨੀ ਮਾੜੀ ਨੀਤ ਜੀ। ਸੂਰਤ ਪਿਆਰੀ ਵੇਖ ਹੌਂਕੇ ਭਰਦੀ, ਕਿੰਨੀ ਮਾੜੀ ਨੀਤ ਜੀ।
ਹੋ ਧੋਬੀ ਘਰ ਇੱਕ ਪੁਸ਼ਪ ਅਨਾਰੀ ਐ, ਰੰਗਤ ਕਮਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ।
ਹੋ ਜ਼ੁਲਫਾਂ ਲੰਬਾਈ ਗਜ ਦੇ ਸਮਾਨ ਨੇ, ਜ਼ੁਲਫਾਂ ਲੰਬਾਈ ਗਜ ਦੇ ਸਮਾਨ ਹੈ, ਨਾਗੋਂ ਵੱਧ ਕਾਲੀਆਂ। ਵਾਲ ਖਾਣ ਸਹੇਲੀਆਂ ਮੱਥੇ ਦੀ ਸ਼ਾਨ ਹੈ, ਕੰਨਾਂ ਵਿੱਚ ਵਾਲੀਆਂ। ਵਾਲ ਖਾਣ ਸਹੇਲੀਆਂ ਮੱਥੇ ਦੀ ਸ਼ਾਨ ਹੈ, ਕੰਨਾਂ ਵਿੱਚ ਵਾਲੀਆਂ।
ਉਹ ਸਖੀਆਂ ਚੋਂ ਵੀਰੋ ਲੱਗਦੀ ਨਿਆਰੀ ਐ, ਵੱਖਰੀ ਹੀ ਟਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ।
ਪੱਤੀਆਂ ਗੁਲਾਬ ਦੀਆਂ ਬੁੱਲ੍ਹ ਉਸ ਦੇ, ਰੰਗ ਵੀ ਗੁਲਾਬੀ ਐ। ਠੋਡੀ ਉੱਤੇ ਤਿਣ ਭਰੇ ਹੋਏ ਜੋਸ ਦੇ, ਡੱਬੀ ਜਿਉਂ ਮਤਾਬੀ ਐ। ਠੋਡੀ ਉੱਤੇ ਤਿਣ ਭਰੇ ਹੋਏ ਜੋਸ ਦੇ, ਡੱਬੀ ਜਿਉਂ ਮਤਾਬੀ ਐ।
ਉਹ ਕਰਮਾਂ ਦਾ ਧਣੀ ਜਿਹਦੇ ਨਾਲ ਯਾਰੀ ਐ ਇਹੋ ਜਿਹੇ ਲਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ।
ਗੋਲ ਗੋਲ ਨੈਣ ਮਿਰਗਾਂ ਦੇ ਵਾਂਗ ਨੀ ਵੱਧ ਗੋਲ ਹੋਣਗੇ। ਗੋਲ ਗੋਲ ਨੈਣ ਮਿਰਗਾਂ ਦੇ ਵਾਂਗ ਜੀ ਵੱਧ ਗੋਲ ਹੋਣਗੇ। ਸੱਪ ਦੀ ਲਕੀਰ ਲੱਗੇ ਸਿਰ ਵਾਂਗ ਜੀ ਰੰਗ ਝੋਲ ਹੋਣਗੇ। ਸੱਪ ਦੀ ਲਕੀਰ ਲੱਗੇ ਸਿਰ ਵਾਂਗ ਜੀ ਰੰਗ ਝੋਲ ਹੋਣਗੇ।
ਉਹ ਪਰੀਆਂ ਸਮਾਨ ਕਰਦੀ ਤਿਆਰੀ ਐ ਆਜੂ 16 ਸਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ।
ਤਿੱਖਾ ਨੱਕ ਵਾਂਗ ਸ਼ਮਸ਼ੀਰ ਦੇ, ਉੱਤੇ ਲੌਂਗ ਜੱਚਦਾ, ਕੁੜਤੀ ਦੇ ਫੁੱਲ ਜੱਚਦੇ, ਜੰਜੀਰ ਦੇ ਸੀਸਾ ਲਾਇਆ ਕੱਚ ਦਾ। ਕੁੜਤੀ ਦੇ ਫੁੱਲ ਜੱਚਦੇ, ਜੰਜੀਰ ਦੇ ਸੀਸਾ ਲਾਇਆ ਕੱਚ ਦਾ।
ਉਹ ਕੂੰਜਾਂ ਵਾਲੀ ਡਾਰ ਉਹਦੇ ਅੱਗੇ ਹਾਰੀ ਐ, ਜਾਨ ਕੱਢੇ ਕਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ।
ਉਹ ਦੁੱਧ ਚਿੱਟੇ ਦੰਦ ਮੁੱਖ ਵਿੱਚੋਂ ਸੱਜਦੇ, ਦਾਣੇ ਜਿਉਂ ਅਨਾਰ ਦੇ। ਮਿੱਠੇ ਮਿੱਠੇ ਬੋਲ ਕੋਲਾਂ ਤਾਈਂ ਤੱਜਦੇ, ਗਹਿਣੇ ਨੇ ਸਤਾਰ ਦੇ। ਮਿੱਠੇ ਮਿੱਠੇ ਬੋਲ ਕੋਲਾਂ ਤਾਈਂ ਤੱਜਦੇ, ਗਹਿਣੇ ਨੇ ਸਤਾਰ ਦੇ।
ਉਹ ਇੰਦਰਾਪੁਰੀ ਤੋਂ ਅੱਗੇ ਆਈ ਨਾਰੀ ਐ, ਪੱਤੀ ਜੈਸੇ ਡਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ।
ਧੌਣ ਦੀ ਸਿਫਤ ਕੀ ਸੁਣਾਵਾਂ ਮਿੱਤਰੋ, ਮਿਰਗਾਂ ਨੂੰ ਛਿੱਤਦੀ। ਤੱਕ ਤੱਕ ਬਲਿਹਾਰ ਜਾਵਾਂ ਮਿੱਤਰੋ, ਭੁੱਖ ਨਹੀਂ ਮਿਟਦੀ। ਤੱਕ ਤੱਕ ਬਲਿਹਾਰ ਜਾਵਾਂ ਮਿੱਤਰੋ, ਭੁੱਖ ਨਹੀਂ ਮਿਟਦੀ।
ਉਹ ਛਾਤੀ ਉਹਦੀ ਲੱਗੇ ਕੇਸਰ ਕਿਆਰੀ ਐ, ਸਾਨ ਭੂਮੀ ਪਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ।
ਵਿਹਲੇ ਬੈਠ ਕੁੜੀ ਨੂੰ ਬਣਾਇਆ ਰੱਬ ਨੇ ਲਾ ਕੇ ਸਾਰਾ ਜ਼ੋਰ ਜੀ। ਕਰਦੇ ਸਿਫਤ ਵੇਖ ਵੇਖ ਸਭ ਨੇ ਤੋਤੇ ਨਾਲੇ ਮੋਰ ਜੀ। ਕਰਦੇ ਸਿਫਤ ਵੇਖ ਸਭ ਨੇ ਤੋਤੇ ਨਾਲੇ ਮੋਰ ਜੀ।
ਉਹ ਵੇਖੀ ਸੀ ਜੋ ਪੰਮੇ ਦੱਸ ਦਿੱਤੀ ਸਾਰੀ ਐ ਦਾਸਤਾਂ ਹਵਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ ਹੋ।
ਸੱਸੀ ਉਹਦਾ ਨਾਮ, ਸੱਸੀ ਤੋਂ ਪਿਆਰੀ ਐ ਪਰੀਆਂ ਦੇ ਨਾਲ ਦੀ। ਐ ਲੋਕ ਖੁੰਡਾਂ ਤੇ ਬਹਿ ਕੇ ਉਸ ਰਾਜੇ ਦੀ ਕੁੜੀ ਧੋਬਣ ਦੇ ਘਰੇ ਪਲੀ ਐ, ਉਸ ਦੇ ਹੁਸਨ ਦੀਆਂ ਸਿਫਤਾਂ ਕਰਦੇ ਐ ਕਿ ਐਸੀ ਕੁੜੀ ਐ ਅੱਤੇ ਧੋਬੀ ਦੇ ਘਰੇ। ਇਹ ਗੱਲ ਹੌਲੀ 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 ਉੜਦੀ ਉੜਦੀ ਕਿੱਥੇ ਪਹੁੰਚ ਗਈ ਐ? ਰਾਜੇ ਆਦਮ ਖਾਨ ਦੇ ਦਰਬਾਰ ਵਿੱਚ ਪਹੁੰਚ।